ਬਲਾਕ ਸੰਮਤੀ ਨਾ ਸਮਝਿਓ, ਅੱਜ ਤੋਂ ਭਾਖੜੇ ਨਾਲ ਤੁਸੀਂ ਜੁੜਨ ਆਏ ਹੋ। ਭਾਖੜੇ ਨਾਲ ਸਿੱਧਾ ਕਨੈਕਸ਼ਨ ਜੋੜ ਲਓ ਗਿੱਦੜਬਾਹੇ ਵਾਲਿਓ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਪੂਰੀ ਜ਼ਿੰਦਗੀ ਤੁਹਾਡੇ ਸੇਵਾ ਕਰਦਾ ਰਹੂੰਗਾ, ਕਿਉਂਕਿ ਜੋ ਮਾਨ ਜੋ ਮੈਂ ਅੱਜ ਹੈ, ਜੋ ਮੈਂ ਅੱਜ ਹੈ ਵੱਡੇ ਬਾਦਲ ਸਾਹਿਬ ਕਰਕੇ ਹੈ, ਤੇ ਜੋ ਵੱਡੇ ਬਾਦਲ ਸਾਹਿਬ ਸੀ ਉਹ ਤੁਹਾਡੇ ਕਰਕੇ ਸੀ। ਤੁਹਾਡੇ ਬਜ਼ੁਰਗਾਂ ਨਾਲ ਤੁਹਾਡੇ ਹਰ ਘਰ 'ਚ ਫੋਟੋ ਹੋਣੀ ਹੈ ਤੁਹਾਡੇ ਬਾਦਲ ਸਾਹਿਬ। ਕਿਤੇ ਝਾਕਣ ਦੀ ਲੋੜ ਨਹੀਂ, ਕੋਈ ਝਾੜੂ ਨਹੀਂ, ਕੋਈ ਪੰਜਾ ਜਾਂ ਨਹੀਂ, ਕੁਛ ਨਹੀਂ। ਜੇ ਸੱਚਾ ਪਿਆਰ ਤੁਸੀਂ ਯਾਦ ਕਰਦੇ ਹੋ, ਸੱਚਾ ਪਿਆਰ, ਤੇ ਗਿੱਦੜਬਾਹੇ ਵਾਲਿਓ ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇੱਕ ਪਾਸੇ ਕਰ ਦਿਓ। ਦੇਖੋ, ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੰਜਾਬ ਦਾ। ਆਹ ਦਸ ਸਾਲ ਦੇਖ ਲਓ, ਬੜੀ ਸਪੀਡ ਨਾਲ ਗੱਡੀ ਚਲਾਈ ਸੀ ਬਾਦਲ ਸਾਹਿਬ ਨੇ, ਬ੍ਰੇਕਾਂ ਲੱਗ ਗਈਆਂ। ਆਪਣੀ ਕਿਸਮਤ ਹੀ ਮਿਲਣ ਦਾ ਐ ਜੇ ਕਿਤੇ ਕਿਤੇ ਦਿਨ ਆ ਜਾਂਦੇ ਆ। ਸਾਰਾ ਕੁਝ ਹੀ ਬੰਦ ਹੋ ਗਿਆ, ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਬੰਦ, ਕੋਈ ਕੰਮ ਨਹੀਂ ਹੋਇਆ। ਕੰਮ ਕੀ ਹੋਣਾ ਸੀ? ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਫਿਰੌਤੀਆਂ ਮੰਗੀ ਜਾਂਦੇ ਹੈ, ਕੋਈ ਪੁੱਛਦਾ ਨਹੀਂ। ਜਿਹਨੂੰ ਕੋਈ ਤਕਲੀਫ ਹੋਏ ਉਹਨੂੰ ਪਤਾ ਨਹੀਂ ਮੈਂ ਕਹਾਂ ਜਾਵਾਂ ਕਿੱਥੇ। ਅਫਸਰਸ਼ਾਹੀ ਲੁੱਟੀ ਜਾਂਦੀ ਹੈ। ਹੁਣ ਇਹ ਜਿਹਾ ਮਾਹੌਲ 'ਚ ਤੁਸੀਂ ਬਦਲ ਸਕਦੇ ਹੋ। ਇਸ ਕਰਕੇ ਹੁਣ ਆਪਣਾ ਕੋਈ ਧੜਾ ਨਹੀਂ, ਕੋਈ ਗਰੁੱਪ ਨਹੀਂ, ਆਪਣਾ ਇੱਕੋ ਹੀ ਗਰੁੱਪ ਹੈ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ।
ਬਾਬਾ ਜੀ, ਕੀ ਆਪਣਾ ਨਾਮ ਹੈ ਤੇ ਕਿਹੜੇ ਕਿਹੜੇ ਉਮੀਦਵਾਰ ਇੱਥੇ ਖੜੇ ਹੋਏ ਨੇ ਤੇ ਕਿਹੋ ਜਿਹਾ ਮਾਹੌਲ ਹੈ?
ਮੇਰਾ ਨਾਮ ਵੀਰੇ ਪਰਮ ਧਾਲੀਵਾਲ ਹੈ, ਕਰਾਈ ਵਾਲਾ ਪਿੰਡ ਹੈ ਮੇਰਾ। ਜਦੋਂ ਸੁਖਬੀਰ ਜੀ ਨੇ ਇੱਥੇ ਅਨਾਉਂਸ ਕੀਤਾ ਵੀ ਅਸੀਂ ਮੈਂ ਅਗਲੀ ਜਿਹੜੀ ਇਲੈਕਸ਼ਨ ਹੈ ਗਿੱਦੜਬਾਹਾ ਤੋਂ ਲੜਨੀ ਹੈ, ਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਲੋਕਾਂ ਦਾ ਠਾਠਾ ਮਾਰਦਾ ਇਕੱਠ। ਤੁਹਾਨੂੰ ਕੱਲ੍ਹ ਅਨਾਉਂਸ ਤੇ ਉਹਨਾਂ ਨੇ ਮਤਲਬ ਲੋਕਾਂ 'ਚ ਇੰਨੀ ਖੁਸ਼ੀ ਹੈ ਵੀ ਸੁਖਬੀਰ ਜੀ ਆਪ ਇੱਥੋਂ ਲੜ ਰਹੇ ਆ, ਤੇ ਮਤਲਬ ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ ਵੀ ਇਹ ਵੀ ਪਹਿਲਾਂ ਜੱਦੀ ਜਿਹੜਾ ਇਲਾਕਾ ਸੀ, ਪਹਿਲਾਂ ਬਾਦਲ ਸਾਹਿਬ ਇਹ ਦੇਖਦੇ ਸੀ, ਦਾਸ ਜੀ ਦੇਖਦੇ ਸੀ, ਸ਼ੁਰੂ ਤੋਂ ਪਹਿਲਾਂ ਉਹ ਲੜਦੇ ਰਹੇ ਆ, ਤੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਸਤਾਈ ਦਾ ਇਲੈਕਸ਼ਨ ਉਹ ਇੱਥੋਂ ਲੜਨਗੇ ਜੀ।
ਜਿਹੜੇ ਕੈਂਡੀਡੇਟ ਹੈ, ਕੀ ਕੀ ਕੰਮ ਵੱਲੋਂ ਤੁਸੀਂ ਲੈ ਰਹੇ ਹੋ?
ਹਾਂ, ਕੈਂਡੀਡੇਟ ਇੱਕ ਤਾਂ ਵਾਦੀਆਂ ਤੋਂ ਹੈ ਜੀ ਸਾਡੀ ਭੈਣ, ਠੀਕ ਹੈ ਜੀ, ਸ਼ਿਵਾਨੀ ਜੀ। ਇੱਕ ਸਾਡੇ ਆਂਟੀ ਜੀ ਹੈ ਆਪਣੇ ਜਥੇਦਾਰ ਚਰਨਜੀਤ ਸਿੰਘ ਭੁੰਦੜ ਜੀ, ਉਹਨਾਂ ਦੀ ਵਾਈਫ ਹੈ ਜੀ, ਠੀਕ ਹੈ ਜੀ, ਉਹ ਹੈਗੇ ਆ, ਉਹ ਜ਼ਿਲ੍ਹਾ ਪ੍ਰੀਸ਼ਦ ਹੈ। ਜਿਹੜੀ ਸਾਡੀ ਭੈਣ ਹੈ ਸ਼ਿਵਾਨੀ ਹੈ, ਉਹ ਬਲਾਕ ਸੰਮਤੀ ਤੋਂ ਖੜੇ ਹੋਏ ਵੇ ਆ।
ਕੀ ਕੀ ਮੁੱਦੇ ਮਤਲਬ ਲੈ ਕੇ ਚੱਲੋਗੇ ਇਸ ਵਾਰ ਤੁਸੀਂ ਇੱਥੇ ਲੋਕਾਂ ਨੂੰ? ਕੀ ਕੰਮ ਜਿਹੜੇ ਨਹੀਂ ਹੋਏ ਆ ਜਿਹੜੇ?
ਅ, ਮਤਲਬ ਕੰਮ ਤਾਂ ਇਹੀ ਹੈ ਜੀ, ਪਹਿਲਾਂ ਦੇਖੀ ਜਾਂਦੇ ਆ ਜੀ ਜਿੰਨਾ ਇਹਨਾਂ ਨੇ ਆਪ ਵਾਲੇ ਜਿਵੇਂ ਆਏ ਸੀਗੇ ਵੀ ਅਸੀਂ ਹੁਣ ਤੱਕ ਜਿਹੜੇ ਅਕਾਲੀ ਦਲ ਨੇ ਕੰਮ ਕੀਤੇ ਸੀ ਇਹਨਾਂ ਨੇ ਸਾਰੇ ਕਟਵਾਤੇ ਸੀਗੇ, ਪੈਨਸ਼ਨਾਂ ਹੋ ਗਈਆਂ, ਆਪਣੇ ਕੋਠੇ ਹੋ ਗਏ, ਠੀਕ ਹੈ ਜੀ, ਤੇ ਰਾਸ਼ਨ ਕਾਰਡ ਹੋ ਗਏ, ਜੋ ਕਿਸੇ ਦਾ ਕੁਝ ਨਹੀਂ ਆਉਂਦਾ। ਤੇ ਸਾਨੂੰ ਤਾਂ ਇਹੀ ਉਮੀਦ ਹੈ ਜੀ ਸਰਦਾਰ ਸੁਖਬੀਰ ਸਿੰਘ ਜੋ ਕਹਿੰਦੇ ਆ ਉਹ ਕਰਦੇ ਆ, ਠੀਕ ਹੈ ਜੀ।